ਹਾਂਜੀ ਦੋਸਤੋ, ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਕੰਬਾਈਨ ਦੀ ਵੀਡੀਓ ਵੀਰੇ। ਪਹਿਲਾਂ ਤੁਸੀਂ ਪਿਛਲੇ ਪਾਰਟ 'ਚ ਦੇਖੀ ਵੀਰੇ, ਆਪਾਂ ਪਾਈ ਹੋਈ ਸੀਗੀ ਦੋ ਹਜ਼ਾਰ ਵੀਹ ਮਾਡਲ ਪ੍ਰੀਤ ਦੀ ਵੀਡੀਓ। ਅੱਜ ਤੁਹਾਨੂੰ ਫੁੱਲ ਰਿਵਿਊ ਦੇਵਾਂਗੇ ਵੀਰੇ Vishal ਦਾ, ਜੋ ਕਿ ਆਪਣੇ ਕੋਲੇ ਦੋ ਹਜ਼ਾਰ ਵੀਹ ਮਾਡਲ ਹੈ। ਤੇ ਸਭ ਤੋਂ ਪਹਿਲਾਂ ਵੀਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਬਾਈਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਵੀਰੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਬੈਲ ਆਈਕਨ ਜ਼ਰੂਰ ਦੱਬੋ ਵੀਰੇ ਤੁਹਾਡੇ ਤੱਕ, ਤਾਂ ਜੋ ਸਭ ਤੋਂ ਪਹਿਲਾਂ ਆਪਣੀ ਵੀਡੀਓ ਹੈ ਜਿਹੜੀ ਉਹਦੀ ਘੰਟੀ ਵੱਜ ਸਕੇ। ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ ਵੀਰੇ, ਜ਼ਰੂਰ ਕਰਿਓ। ਤੇ ਆਪਣਾ ਇੰਸਟਾਗ੍ਰਾਮ ਪੇਜ ਨੇ, ਉਹਨਾਂ ਦੇ ਆਪਾਂ ਕੱਲੇ ਕੱਲੇ ਦਾ ਅਪਡੇਟ ਵੀਰੇ ਡੇਲੀ ਦਿੰਦੇ ਰਹਿੰਦੇ ਆ, ਹਰ ਇੱਕ ਦੀ ਵੀਡੀਓ ਵੀਰੇ ਪਾਉਂਦੇ ਹੀ ਰਹਿੰਦੇ ਆ ਡੇਲੀ। ਤੇ YouTube ਤੇ ਤਕਰੀਬਨ ਸਾਨੂੰ ਘੱਟ ਸਮਾਂ ਲੱਗਦਾ ਵੀਰੇ ਪਾਉਣ ਦਾ। ਇਹ ਤੁਹਾਡੀ ਅੱਜ ਵੀਡੀਓ ਬਣਾਈ ਆਪਾਂ ਨੇ ਵੀ ਤੁਹਾਨੂੰ ਦਿਖਾ ਸਕੀਏ ਆਪਣੇ ਕੋਲ ਇਹ Vishal ਦੀ ਫੁੱਲ ਰਿਵਿਊ। ਫੋਟੋਆਂ ਬਹੁਤ ਬਾਈ ਫੋਨ ਕਰਕੇ ਫੋਟੋਆਂ ਮੰਗਦੇ ਨੇ, ਫੋਟੋਆਂ ਦੀ ਜ਼ਰੂਰਤ ਨਾ ਪਵੇ, ਤੁਹਾਨੂੰ ਕੱਲੀ ਕੱਲੀ ਡਿਟੇਲ ਦੇਵਾਂਗੇ। ਬਣੇ ਰਹੋ ਵੀਡੀਓ ਨਾਲ ਵੀਰੇ, ਸਕਿਪ ਨਾ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਚੱਲਦੀ ਵੀਡੀਓ ਨੂੰ। ਆ ਜਾ ਭਰਾ। ਫੀਟਰ ਤੇ ਦੇਖੋ ਵੀਰੇ, ਚਾਦਰ ਨਾਲ ਦੀ ਹੈ, ਸਟੀਲੀ ਚਾਦਰ ਹੈ। ਚੈਨ ਵੀਰੇ ਜਮਾ ਪੂਰੀ ਪਈ ਹੈ, ਨਵੀਂ ਚੈਨ ਪਈ ਹੈ ਪਿਛਲੇ ਸੀਜ਼ਨ। ਆ ਜਾਓ ਵੀਰੇ। ਟਾਇਰ ਹੈਗੇ ਨੇ ਵੀਰੇ ਨੱਬੇ ਕੁ ਪੈਸੇ ਨਾਲ ਦੇ, ਨਾਲ ਦੇ ਨਹੀਂ ਸੌਰੀ ਦੁਬਾਰੇ ਦੇ ਨੱਬੇ ਕੁ ਪੈਸੇ B K T tyre ਆ, ਪੂਰੇ ਵਧੀਆ ਕੰਡੀਸ਼ਨ 'ਚ ਹੈ, ਕਿਤੋਂ ਜਰਨੀ ਜਾਂ ਉਹ ਨਹੀਂ। ਜਿਵੇਂ ਆਹ ਵੀਰੇ ਪਾਣੀ ਦੇ ਛਿੱਟੇ ਨੇ, ਹੁਣ ਬਾਹਰ ਖੜੀ ਹੈ ਮਸ਼ੀਨ ਆਪਣੇ ਕੋਲੇ, ਵਧੀਆ ਕੰਡੀਸ਼ਨ ਦੀ ਮਸ਼ੀਨ ਹੈ ਵੀਰੇ, ਮੰਦੀ ਚੋਂ ਨਹੀਂ ਹੈਗੀ। ਥੋੜ੍ਹੀ ਜਿਹੀ ਆਪਣੇ ਕੋਲੇ ਧੋਣ ਦੀ ਕਮੀ ਕਾਰਨ ਖੜੀ ਹੈ ਵੀਰੇ ਹਜੇ, ਜਿਵੇਂ ਰੇਤਾ ਲੱਗ ਰਿਹਾ। ਉਹ ਕੰਡੀਸ਼ਨ ਬਿਲਕੁਲ ਓਕੇ ਹੈ, ਬੈਲਟਾਂ ਵਗੈਰਾ ਦੀ ਓਕੇ ਹੈ, ਸਾਰੇ ਤਰ੍ਹਾਂ ਦੀ ਵੀਰੇ। ਦੇਖੋ ਵਰਕਿੰਗ ਜਮਾ ਓਕੇ ਹੈ, ਕਿਤੇ ਟੁੱਟ ਭੱਜ ਨਹੀਂ ਹੈਗੀ ਮਸ਼ੀਨ ਦੇ। ਧਿਆਨ ਨਾਲ ਦੇਖ ਸਕਦੇ ਹੋ ਵੀਰੇ। ਫੋਟੋਆਂ ਮੰਗਦੇ ਹੋ ਤੁਸੀਂ, ਫੋਟੋਆਂ ਤੇ ਵੀਰੇ ਇੰਨੀ ਤੁਹਾਨੂੰ ਕਲੀਅਰ ਚ ਮਸ਼ੀਨ ਨਹੀਂ ਦਿਖੂਗੀ ਜਿੰਨੀ ਕੁ ਅਸੀਂ ਕਲੀਅਰ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂ ਵੀਰੇ। ਆ ਗਿਆ ਵੀਰੇ ਸਾਰਾ ਇਹ। ਤੇ ਆ ਜਾਓ ਭਰਾ ਅੱਗੇ। ਟੂਲ ਵਗੈਰਾ ਕੋਲੋਂ ਸਾਰੀ ਓਰੀਜਨਲ ਦੀ ਆਪਣੀ ਜ਼ਿੰਮੇਵਾਰੀ ਹੋਊ ਵੀਰੇ, ਕਿਤੇ ਕਲਮ ਵੀ ਨਹੀਂ ਲੱਗੀ ਹੋਊਗੀ ਮਸ਼ੀਨ ਤੇ। ਟਾਇਰ ਵੀਰੇ ਪਿੱਛੇ ਵਾਲੇ ਵੀ ਐ ਮੰਨ ਕੇ ਚੱਲੋ ਨੱਬੇ ਪਚਾਨਵੇਂ ਪੈਸੇ ਪਏ ਨੇ। ਥੱਲੋਂ ਦਿਖਾ ਦੇ ਵੀਰੇ। ਸਟਾਪ ਆਕਰ ਪੰਜੇ ਜਮਾ ਨਵੇਂ ਨੇ ਵੀਰੇ, ਸਟਾਪ ਆਕਰ ਨਵੇਂ ਪਾਏ ਹੋਏ ਨੇ, ਸੀਪਾਂ ਓਕੇ ਨੇ, ਕਿਸ਼ਤੀਆਂ ਜਮਾ ਬੇਦਾਗ ਨੇ, ਹਿੱਸੇ ਵਗੈਰਾ ਦਾ ਸਾਰਾ ਓਕੇ ਹੈ ਵੀਰੇ, ਕਿਸੇ ਪਾਸੇ ਐ ਨਹੀਂ ਵੀ ਟੁੱਟ ਭੱਜ ਜਾਂ ਕੋਈ ਵੈਲਡ ਸ਼ੈਲਡ ਹੋਈ ਹੈ ਮਸ਼ੀਨ। ਪੂੰਛ ਵੀਰੇ ਕੋਈ ਲੱਗੀ ਵੱਜੀ ਨਹੀਂ ਹੈਗੀ, ਪੂੰਛ ਬਿਲਕੁਲ ਸਾਫ ਸੁਥਰੀ ਜੀ ਪਈ ਹੈ ਮਸ਼ੀਨ ਦੀ। ਫੋਟੋਆਂ ਨਾਲੋਂ ਵੀਰੇ ਵੀਡੀਓ ਦਾ ਇਹੀ ਅੰਤਰ ਹੈ ਵੀ ਆਪਾਂ ਤੁਹਾਨੂੰ ਫੁੱਲ ਡਿਟੇਲ ਦੇਵਾਂਗੇ। ਧਿਆਨ ਨਾਲ ਵੀਰੇ ਦੇਖ ਲਓ, ਜਿਵੇਂ ਟੈਂਕ ਵਗੈਰਾ ਪੂੰਛ ਵਗੈਰਾ ਜਮਾ ਓਕੇ ਹੈ। ਅੱਗੇ ਮਾਰਦੇ ਵੀਰੇ, ਸਿਰਫ ਆਹ ਜਰ ਪਾਪੜੀ ਪੱਟੀ ਹੈ, ਇਹ ਵੀ ਵੀਰੇ ਅਸੀਂ ਪਾਣੀ ਨਾਲ ਫੁਹਾਰ ਮਾਰਤੀ, ਨਹੀਂ ਸਾਫ਼ ਹੈ ਪੂਰੀ ਮਸ਼ੀਨ ਵੀਰੇ। ਦਿਖਾ ਦੇ ਵੀਰੇ ਥੱਲੇ, ਕਿਤੇ ਐਲੀਵੇਟਰਾਂ ਦੇ ਕੋਈ ਵੈਲਡ ਸ਼ੈਲਡ ਨਹੀਂ ਹੈਗਾ, ਸਿਰਫ ਧੋਣ ਦੀ ਥੋੜ੍ਹੀ ਜਿਹੀ ਕਮੀ ਜ਼ਰੂਰ ਹੈ ਮਸ਼ੀਨ ਤੇ, ਬਿਲਕੁਲ ਸਾਫ਼ ਪਈ ਆ। ਜੋ ਦਿਖਾ ਦੇ ਥੱਲੋਂ ਤਾਂ ਦੇਖ ਲਓ ਵੀਰੇ, ਪੂਰੀ ਅਸੈਂਬਲੀ ਬਿਲਕੁਲ ਸਾਫ਼ ਸੁਥਰੀ ਹੈ, ਕੈਂਚੀਆਂ ਬਿਲਕੁਲ ਓਕੇ ਨੇ, ਕੋਈ ਬਲੋਰ ਨਹੀਂ ਫਸਿਆ ਹੋਇਆ ਹੈਗਾ, ਜਮਾ ਸਾਫ਼ ਕੰਡੀਸ਼ਨ 'ਚ ਹੈ। ਟਾਇਰ ਜਮਾ ਪੂਰੇ ਨੇ, ਬੇਦਾਗ ਟਾਇਰ ਨੇ ਜੀ, ਟਾਇਰ ਤਾਂ ਨੱਬੇ ਪੈਸਿਆਂ ਵਾਂਗੂ ਨਹੀਂ ਸਾਰੇ। ਹਾਂ, ਉੱਤੇ ਜਾ ਕੇ ਇੰਜਣ ਦਿਖਾਇਆ ਵੀਰੇ, ਲਾਲ ਹੀਨੋ ਇੰਜਣ ਹੈ, ਪੇਟੀ ਬੰਦ।
ਕੋਈ ਐ ਨਹੀਂ ਹੈਗਾ ਵੀਰੇ ਉੱਤੇ ਜਰ ਜੁਰ ਹੋਵੇ, ਮਸ਼ੀਨ ਠੀਕ ਹੈ। ਜਿਹੜੇ ਵੀ ਭਰਾ ਨੇ ਵਿਸਾਲ ਲੈਣੀ ਹੈ ਵੀਰੇ, ਰੇਟ ਵੀ ਬਿਲਕੁਲ ਜਾਇਜ਼ ਹੈ ਵਿਸਾਲ ਦਾ। ਤੁਹਾਨੂੰ ਵੀ ਪਤਾ ਵੀਰੇ, ਵੀਹ ਮਾਡਲ ਵੀਹ ਵੀਹ ਪਾਰ ਕਰ ਰਹੀਆਂ ਨੇ ਵੀਰੇ ਮਸ਼ੀਨਾਂ। ਆਪਾਂ ਇਹ ਤੁਹਾਨੂੰ ਦੇਵਾਂਗੇ ਸਤਾਰਾਂ ਸੱਤਰ ਵੀਰੇ। ਥੋੜਾ ਮੋਟਾ ਮਾਨਤਾਨ ਆਪਾਂ ਮੌਕੇ ਤੇ ਫੇਰ ਵੀ ਕਰਾਂਗੇ। ਸਤਾਰਾਂ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਮਸ਼ੀਨ ਦੀ। ਆ ਜਾਓ ਭਰਾ, ਮੌਕੇ ਤੇ ਹੋ ਜਾਊਗਾ ਰੇਟ। ਬਾਕੀ ਬਿਲਕੁਲ ਸਾਫ ਸੁਥਰੀ ਜੀ ਕੰਡੀਸ਼ਨ, ਫਸਟ ਓਨਰ ਮਸ਼ੀਨ ਹੈ ਵੀਰੇ। ਜਿਹੜੇ ਭਰਾ ਨੇ ਲੈਣੀ ਹੈ ਮਸ਼ੀਨ, ਆਪਣੇ ਕੋਲੇ ਪਿੰਡ ਘੋੜੇ ਨਾਲ ਤੁਸੀਂ ਆ ਸਕਦੇ ਹੋ ਵੀਰੇ। ਆ ਕੇ ਮਸ਼ੀਨ ਦੇਖ ਕੇ, ਸਿਲੈਕਟ ਕਰਕੇ ਮਸ਼ੀਨ ਤੁਸੀਂ ਲਿਜਾ ਸਕਦੇ ਹੋ। ਬਾਕੀ ਕਟਰ ਦੀ ਕੰਡੀਸ਼ਨ ਤੁਹਾਨੂੰ ਆ ਜਾਓ ਬਾਈ, ਥੱਲੇ ਦਿਖਾ ਦੂਗਾ। ਆ ਜਾ ਭਰਾ, ਥੱਲੇ ਆ ਜਾ। ਤੇ ਇਹ ਮਸ਼ੀਨ ਆਪਣੀ ਕੈਬਨ ਵਾਲੀ ਵੀਰੇ ਸੇਲ ਹੋ ਗਈ ਤੇ ਇੱਕ ਆਪਾਂ ਤਿਆਰ ਕਰਨ ਲੱਗ ਰਹੇ ਹਾਂ ਵੀਰੇ ਕਰਤਾਰ। ਉਤਰਿਆ, ਚੱਲਦੇ ਚੱਲਦੇ ਉਤਰਿਆ। ਇੱਕ ਕਰਤਾਰ ਤਿਆਰ ਕਰਨ ਲੱਗ ਰਿਹਾ ਸਤਾਰਾਂ ਮਾਡਲ, ਉਹ ਤੁਹਾਨੂੰ ਵੀਰੇ ਤਿਆਰ ਕਰਕੇ ਦਿਖਾਵਾਂਗੇ, ਉਹਨੂੰ ਸਾਰੀ ਨੂੰ ਪੇਂਟ ਹੋਊਗਾ। ਹਾਂਜੀ ਦੋਸਤੋ, ਆਹ ਕਟਰ ਦੀ ਕੰਡੀਸ਼ਨ ਹੈ, ਤੁਹਾਨੂੰ ਦਿਖਾ ਦਿੰਦੇ ਵੀਰੇ। ਫਿੰਗਰਾਂ ਜਮਾ ਓਕੇ ਪਈਆਂ ਨੇ, ਸਟਿੱਪ ਓਕੇ ਪਈ ਹੈ ਵੀਰੇ। ਇੱਕ ਦੋ ਫਿੰਗਰਾਂ ਨੂੰ ਛੱਡ ਕੇ ਵੀਰੇ ਫਿੰਗਰਾਂ ਪਾਉਣ ਦੀ ਲੋੜ ਨਹੀਂ। ਹਾਂ, ਇੱਕ ਦੋ ਸ਼ਾਫਟਾਂ ਨੇ ਮਸ਼ੀਨ 'ਚ ਜਿਹੜੀਆਂ ਨਾਲ ਨੇ, ਬਾਕੀ ਜਮਾ ਓਕੇ ਵਰਕਿੰਗ, ਸਾਰੀ ਕੰਡੀਸ਼ਨ ਓਕੇ ਹੈ ਵੀਰੇ। ਬਲਾਂ ਤੇ ਪੱਤੀਆਂ ਲੱਗੀਆਂ ਹੋਈਆਂ ਨੇ, ਆਪਾਂ ਕੁਝ ਨਹੀਂ ਕਰਾਉਣਾ ਜਾ ਕੇ। ਮੰਨ ਕੇ ਚੱਲੋ ਵਧੀਆ ਕੰਡੀਸ਼ਨ 'ਚ ਹੈ ਵੀਰੇ ਕਟਰ, ਤੁਹਾਨੂੰ ਕੋਈ ਦਿੱਕਤ ਨਹੀਂ, ਜਾ ਕੇ ਜਮਾ ਓਕੇ ਚੱਲੂਗੀ। ਤੇ ਉੱਤੇ ਪੱਖੇ ਪੁੱਖੇ ਲੱਗੇ ਹੋਏ ਨੇ, ਗਰਦਾ ਨਹੀਂ ਉੱਤੇ ਆਊਗਾ ਵੀਰੇ ਤੁਹਾਡੇ ਕੋਲੇ। ਤੇ ਹੋਰ ਵੀਰੇ ਬਾਕੀ ਤੁਸੀਂ ਕੰਡੀਸ਼ਨ ਦੇਖ ਹੀ ਰਹੇ ਹੋ, ਥ੍ਰੈਸ਼ਰ ਵਗੈਰਾ ਜਮਾ ਓਕੇ ਪਿਆ ਸਭ ਕੁਝ, ਕਿਸੇ ਵੀ ਤਰ੍ਹਾਂ ਦੀ ਘਾਟ ਨਹੀਂ ਯਾਰ। ਗੱਲ ਮੁਕਾ ਕੇ ਤੁਸੀਂ ਆ ਕੇ ਮਸ਼ੀਨ ਚੈੱਕ ਕਰਕੇ ਆਪਣੇ ਤੋਂ ਮਸ਼ੀਨ ਲਿਜਾ ਸਕਦੇ ਹੋ। ਹੋਰ ਵੀ ਕੰਬਾਈਨ ਕੋਈ ਲੈਣੀ ਹੈ ਜਾਂ ਕਿਸੇ ਭਰਾ ਨੇ ਕੋਈ ਕੰਬਾਈਨ ਵੇਚਣੀ ਹੈ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਤੇ ਆਪਣੇ ਕੋਲੇ ਵਿਜ਼ਿਟ ਕਰਕੇ ਖੇਤੀ ਦਾ ਕੋਈ ਵੀ ਇੰਪਲੀਮੈਂਟ ਲੈ ਸਕਦੇ ਹੋ। ਤਕਰੀਬਨ ਆਪਣੇ ਕੋਲੇ ਸਾਰੀ ਹੀ ਮਸ਼ੀਨਰੀ ਹੁੰਦੀ ਹੈ। ਟਰੈਕਟਰ ਵੀ ਹੈ ਵੀਰੇ ਆਪਣੇ ਕੋਲੇ ਜੌਂਡੀਅਰ ਤਰਵੰਜਾ ਦਸ, ਤੁਸੀਂ ਵੀਡੀਓ 'ਚ ਦੇਖਿਆ। ਆਪਣੇ ਇੰਸਟਾਗ੍ਰਾਮ ਨਾਲ ਜ਼ਰੂਰ ਬਣੇ ਰਹੋ, ਇੰਸਟਾਗ੍ਰਾਮ ਤੇ ਹਰ ਇੱਕ ਦੀ ਅਪਡੇਟ ਆਪਾਂ ਇਕੱਲੇ ਇਕੱਲੇ ਦੀ ਡੇਲੀ ਦਿੰਦੇ ਰਹਿੰਦੇ ਆ ਵੀਰੇ। ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ, ਠੀਕ ਹੈ।